ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨੂ, ਆਪਣੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਆਪਣੇ ਕੋਲ ਆਈ ਸੀ ਸਵਿਫਟ ਗੱਡੀ, ਜਿਹਦਾ ਕਿ ਬੋਨਟ ਤੇ BUMPER ਦੋਵੇਂ ਐਕਸੀਡੈਂਟ ਸੀ ਤੇ ਇਸ ਨੂੰ ਆਪਾਂ ਕਰਨਾ ਸੀ ਕਲਰ ਤੇ ਡੈਂਟਿੰਗ ਕੱਢ ਕੇ ਇਹਦਾ FINAL LOOK ਆਪਾਂ ਤੁਹਾਨੂੰ ਜਮਾਂ ਐਂਡ ਤੇ ਦਿਖਾਵਾਂਗੇ। ਤੁਸੀਂ ਵੀਡੀਓ ਨਾਲ ਬਣੇ ਰਹੋ। ਪਹਿਲਾਂ ਆਪਾਂ ਇਸ ਦੇ ਡੈਂਟ ਕੱਢ ਕੇ ਇਸ ਦੇ ਉੱਪਰ ਲਾਈ ਪੱਟੀ। ਦੇਖੋ, ਪੱਟੀ ਲਾ ਕੇ ਉੱਪਰ ਆਪਾਂ ਰੇਗਮਾਰ ਵਗੈਰਾ ਮਾਰ ਕੇ ਇਸ ਨੂੰ ਤਿਆਰ ਕਰ ਲਾਂਗੇ ਪਹਿਲਾਂ ਆਪਾਂ, ਤੇ ਇਸ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਰਗੜ ਕੇ ਸਾਫ਼ ਕਰ ਲਾਂਗੇ ਤਾਂ ਕਿ ਇਸ ਦੀ ਕਲਰਿੰਗ ਬਹੁਤ ਸੋਹਣੀ ਆ ਸਕੇ। ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਜ਼ਰੂਰ ਦੇਖੀ ਚੱਲੋ। ਅੱਗੇ ਅੱਗੇ ਦੇਖੋ ਕਿਵੇਂ ਕੰਮ ਹੋ ਰਿਹਾ। ਦੇਖੋ, ਆਪਾਂ ਪੱਟੀ ਲਾ ਕੇ ਇਸ ਦੇ ਉੱਪਰ ਪਾਣੀ ਨਾਲ ਚੰਗੀ ਤਰ੍ਹਾਂ ਰੇਗਮਾਰ ਨਾਲ ਇਸ ਨੂੰ ਰਗੜ ਕੇ ਇਸ ਨੂੰ ਬਿਲਕੁਲ ਸਾਫ਼ ਕਰ ਲਿਆ ਤੇ ਆਹ ਫਾਈਨਲ ਲੁੱਕ ਇਹਦੀ ਰੰਗ ਮਾਰ ਕੇ ਆਪਾਂ ਕੱਢ ਲਈ। ਦੇਖੋ ਕਿੰਨੀ ਸੋਹਣੀ ਕਲਰਿੰਗ ਆਈ ਆ ਤੇ ਤੁਸੀਂ ਦੱਸੋ ਵੀ ਆਪਣਾ ਕੰਮ ਕਿਵੇਂ ਲੱਗਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤਾਂ ਕਿ ਸਾਡੀ ਵੀ ਹੌਸਲਾ ਅਫਜ਼ਾਈ ਹੋਵੇ ਤੇ ਸਾਡੇ ਕੰਮ ਨੂੰ ਸ਼ਾਬਾਸ਼ ਜ਼ਰੂਰ ਦਿਓ ਜੇ ਤੁਹਾਨੂੰ ਵਧੀਆ ਲੱਗੇ। ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਲੈ ਕੇ। ਧੰਨਵਾਦ, ਲਵ you all.